ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਮੇਰਾ ਨਾਮ Amarjit Singh ਆ, ਪਿੰਡ ਆਪਣਾ ਧੂਰੀਆਂ ਵਾ, ਡੇਰੇ ਵਿੱਚ ਰਹਿੰਦੇ ਆਪਾਂ। ਹੜ੍ਹ ਦੀ ਕਾਰਨ ਆਪਣੇ ਘਰ ਪਾਣੀ ਫਿਰ ਗਿਆ ਸੀ ਅਤੇ ਆਪਣੀਆਂ ਕੰਧਾਂ ਵੀ ਬਹਿ ਗਈਆਂ ਵਾ ਅਤੇ ਕੰਧਾਂ ਪਾਟ ਵੀ ਗਈਆਂ ਦੋਵਾਂ ਤਿੰਨਾਂ ਦੋਵਾਂ ਕਮਰਿਆਂ ਦੀਆਂ, ਬਰਾਂਡੇ ਦੀਆਂ ਬੁਰਜੀਆਂ ਵੀ ਬਹਿ ਗਈਆਂ ਸਾਰੀਆਂ। ਜਥੇਬੰਦੀਆਂ ਨੂੰ ਬੇਨਤੀ ਕਰਦੇ ਹਾਂ ਵੀ ਵੱਧ ਤੋਂ ਵੱਧ ਮਦਦ ਆਪਣੀ ਕੀਤੀ ਜਾਵੇ ਅਤੇ ਸਰਕਾਰ ਅਗਾੜੀ ਵੀ ਹੱਥ ਜੋੜ ਕੇ ਬੇਨਤੀ ਆ ਵੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਮੋਬਾਈਲ ਆਪਣਾ ਨੰਬਰ ਹੈਗਾ ਸਤੱਤਰ ਇੱਕ ਸੌ ਸੱਤ ਬਾਨਵੇਂ ਦੋ ਸੌ ਇੱਕ।